ਭੁਲੱਥ ਤੋਂ ਖਬਰ ਸਾਹਮਣੇ ਆ ਰਹੀ, ਦੱਸਦੇ ਕਿ ਲਗਾਤਾਰ ਭੁਲੱਥ ਦੇ ਵਿੱਚ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਕਈ ਫਸਲਾਂ ਜਿਹੜੀਆਂ ਨੇ ਭੁਲੱਥ 'ਚ ਕਿਸਾਨਾਂ ਦੀਆਂ ਤਬਾਹ ਹੋ ਗਈਆਂ ਨੇ। ਕਈ ਏਕੜ ਫਸਲ ਜਿਹੜੀ ਆ ਪਾਣੀ ਦੇ ਵਿੱਚ ਆਉਣ ਦੇ ਨਾਲ ਜਿਹੜੀ ਆ ਖਰਾਬ ਹੋ ਗਈ ਆ, ਪਰ ਨਾਲ ਦੀ ਨਾਲ ਫਸਲਾਂ ਦੇ ਵਿੱਚ ਜਿਹੜੀ ਮੋਟਰ ਲੱਗੀ ਹੁੰਦੀ ਕਿਸਾਨਾਂ ਦੀ, ਉਹ ਵੀ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਆਉਣ ਦੇ ਨਾਲ ਖਰਾਬ ਹੋ ਗਈ ਹੈ। ਤਾਂ ਕਿਸਾਨ ਬੇਹੱਦ ਦੁਖੀ ਨੇ, ਤਾਂ ਇੱਕੋ ਹੀ ਗੁਹਾਰ ਲਗਾ ਰਹੇ ਨੇ ਪ੍ਰਸ਼ਾਸਨ ਨੂੰ, ਤਾਂ ਜਲਦ ਤੋਂ ਜਲਦ ਜਿਹੜਾ ਆ ਇਹਨਾਂ ਫਸਲਾਂ ਹੋਈਆਂ ਖਰਾਬ ਤੋਂ ਜਿਹੜਾ ਕਿਤੇ ਨਾ ਕਿਤੇ ਹੱਲ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਰਸਾਤ ਹੋਣੀ ਹੈ, ਜਿਸ ਤੋਂ ਸਾਡਾ ਇਸ ਤਰੀਕੇ ਦੇ ਨਾਲ ਬਚਾਅ ਹੋ ਸਕੇ, ਕਿਉਂਕਿ ਫਸਲ ਜਿਸ ਤਰੀਕੇ ਦੇ ਨਾਲ ਭੁਲੱਥ ਦੇ ਵਿੱਚ ਖਰਾਬ ਹੋਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਚਾਰੋਂ ਪਾਸੇ ਪਾਣੀ ਹੀ ਪਾਣੀ ਭਰ ਗਿਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਬਰਸਾਤਾਂ ਹੋ ਰਹੀਆਂ ਨੇ, ਡੈਮ ਭਰ ਚੁੱਕੇ ਨੇ ਔਰ ਪਿੰਡਾਂ ਦੇ ਵਿੱਚ ਜੋ ਨਾਲੇ ਹੁੰਦੇ ਨੇ ਉਹ ਵੀ ਭਰ ਚੁੱਕੇ ਨੇ। ਤਾਂ ਜਦੋਂ ਨਾਲਿਆਂ ਦੇ ਵਿੱਚੋਂ ਪਾਣੀ ਬਾਹਰ ਆ ਜਾਵੇ ਤਾਂ ਨਾਲਿਆਂ ਦੇ ਨਾਲ ਲੱਗਦੀਆਂ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਤਬਾਹ ਹੋ ਜਾਂਦੀਆਂ ਨੇ। ਤਾਂ ਵੱਖ-ਵੱਖ ਖੇਤਰਾਂ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ, ਜਿੱਥੇ ਕਿਸਾਨਾਂ ਦੀ ਸੈਂਕੜੇ ਇੱਕ ਫੇਸ ਫਸਲ ਜਿਹੜੀ ਆਪਣੀ ਚਪੇਟ ਦੇ ਵਿੱਚ ਲਈ ਹੈ, ਉਸ ਨੂੰ ਲੈ ਕੇ ਕਿਸਾਨ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ, ਜਿੱਥੇ ਕਿ ਹਲਕਾ ਭੁਲੱਥ ਦੇ ਪਿੰਡ ਨਡਾਲੀ ਦੇ ਵਿਖੇ ਕੁਝ ਦੂਰੀ ਤੇ ਪੈਂਦੀ ਕਾਲੀ ਤੇ ਪਾਣੀ ਦਾ ਪੱਧਰ ਉੱਚਾ ਹੋਣ ਕਰਕੇ ਵੇਈ ਦਾ ਪਾਣੀ ਪਿੰਡਾਂ ਦੇ ਨਿਕਾਸੇ ਯਾਨੀ ਕਿ ਨਾਲੇ ਦੇ ਵਿੱਚ ਪੈਣ ਕਰਕੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਥੇ ਕਿ ਪਿੰਡ ਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਸ ਨਿਕਾਸੀ ਨਾਲੇ ਦੀ ਸਫਾਈ ਨੂੰ ਲੈ ਕੇ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਉਹਨਾਂ ਕਿਹਾ ਕਿ ਨਿਕਾਸੀ ਦੇ ਨਾਲਾ ਪਿਛਲੇ ਕਾਫੀ ਸਮੇਂ ਤੋਂ ਬਣਿਆ ਹੋਇਆ, ਜੋ ਕਿ ਪਿੰਡ ਦੇ ਲੋਕਾਂ ਦੇ ਲਈ ਇੱਕ ਆਫਤ ਹੈ, ਜਿੱਥੇ ਕਿ ਸਫਾਈ ਨਾ ਹੋਣ ਕਰਕੇ ਇਸ ਦੇ ਵਿੱਚ ਕਰੀਬ ਦਸ ਤੋਂ ਪੰਦਰਾਂ ਫੁੱਟ ਜਿਹੜਾ ਡੂੰਘਾ ਪਾਣੀ ਰਹਿੰਦਾ ਆ। ਤਾਂ ਜਦੋਂ ਇਹ ਲਗਾਤਾਰ ਬਰਸਾਤ ਹੁੰਦੀ ਹੈ ਤਾਂ ਇਹ ਨਾਲਾ ਭਰ ਜਾਂਦਾ ਆ, ਵੇਈ ਭਰ ਜਾਂਦੀ ਹੈ, ਤੇ ਜਿਸ ਤੋਂ ਬਾਅਦ ਇਹ ਪਾਣੀ ਨਾਲ ਲੱਗਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੀ ਹੈ, ਤਾਂ ਖੇਤਾਂ ਦੇ ਵਿੱਚ ਲਗਾਈ ਫਸਲ ਜਿਹੜੀ ਆ ਤਬਾਹ ਹੋ ਜਾਂਦੀ ਹੈ। ਤਾਂ ਕਿਸਾਨ ਇੱਕੋ ਹੀ ਮੰਗ ਕਰ ਰਹੇ ਨੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਹਰ ਸਾਲ ਜਿਹੜੀ ਹੈ ਅਜਿਹੀ ਆਫਤ ਹੁੰਦੀ ਹੈ ਜਿਸ ਦੇ ਨਾਲ ਕਿਸਾਨ ਪਰੇਸ਼ਾਨ ਦੇ ਵਿੱਚ ਰਹਿੰਦੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿਸਾਨਾਂ ਨੇ ਜਿਹੜੀ ਹੈ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ, ਜਲਦ ਤੋਂ ਜਲਦ ਇਸ ਵੇਈ ਦਾ ਹੱਲ ਕੀਤਾ ਜਾਵੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਬਰਸਾਤ ਦੇ ਦਿਨਾਂ ਦੇ ਵਿੱਚ ਜਿਹੜੀ ਹੈ ਸਾਡੀ ਫਸਲ ਬਚ ਸਕੇ। ਆਓ ਸੁਣਦੇ ਹਾਂ ਕਿਸਾਨਾਂ ਦੇ ਜ਼ੁਬਾਨੀ ਹੋਰ ਕੀ ਕੁਝ ਕਿਹਾ।
ਸਾਡੇ ਪਿੰਡ ਸਮੱਸਿਆ ਬਹੁਤ ਜੀ, ਬੜਾ ਜਿਹਾ ਪਾਣੀ ਪਿੱਛੋਂ ਆਉਂਦਾ, ਸਾਰੇ ਪਿੰਡ 'ਚ ਪਾਣੀ ਘੁੰਮ ਜਾਂਦਾ। ਇੱਕ ਡਰੇਨ ਸਾਫ਼ ਹੋਣ ਵਾਲੀ ਹੈ, ਬੂਟੀ ਬਹੁਤ ਵਿੱਚ ਜੀ।
ਜਿਹੜਾ ਕਿ ਇਹ ਨਿਕਾਸੀ ਨਾਲਾ ਕਿੱਥੋਂ ਕਿੱਥੇ ਜਾਂਦਾ ਔਰ ਕਦੋਂ ਦਾ ਇਦਾਂ ਹੀ ਹਾਲਾਤ ਹੈ?
ਇਹ ਪਿਛਲੇ ਸਾਲ ਪਾਣੀ ਆਇਆ ਸੀ, ਉਹ ਵੀ ਇੱਦਾਂ ਹੀ। ਇਹ ਤੋੜ ਹੀ ਜਾਂਦਾ ਪੱਕੀ ਸੜਕ ਤੱਕ, ਜੀਟੀ ਰੋਡ ਤੱਕ, ਜੀਟੀ ਰੋਡ ਤੋਂ ਲੈ ਕੇ ਬਈ ਤੱਕ।
ਇਹ ਹਫ਼ਤਾ ਹਫ਼ਤਾ ਪਾਣੀ ਰਹਿੰਦਾ ਜੀ।
ਹਾਲਾਤ ਭਾਜੀ ਤੁਸੀਂ ਦੇਖ ਲਓ ਵੀ ਅੱਜ ਤਿੰਨ ਚਾਰ ਸਾਲ ਹੀ ਹੋ ਗਏ ਆ, ਇਦਾਂ ਕੋਈ ਆਉਂਦਾ ਆ, ਹਰ ਕਦੇ ਤਰਲੇ ਕਰੀਦੇ ਹਨਾ, ਮੂਵੀ ਬਣਾ ਕੇ ਲੈ ਜਾਂਦੇ ਆ, ਪਰ ਹੱਲ ਕੋਈ ਨਹੀਂ ਹੁੰਦਾ। ਘੱਟੋ ਘੱਟ ਵੀ ਨਾ ਦਸ ਕਿੱਲੇ ਫਸਲ ਤਾਂ ਸਾਡੀ ਮਰ ਜਾਂਦੀ ਜਿਹੜੀ ਮੈਂ ਠੇਕੇ ਤੇ ਲਾਉਣਾ ਖੁਦ, ਤੇ ਬਾਕੀ ਆ ਸਾਰੇ ਪਿੰਡ ਦੀ ਦੇਖ ਲਓ ਤੁਸੀਂ। ਆ ਪਾਣੀ ਜਦੋਂ ਪਿੱਛੋਂ ਮਾੜੀ ਜਿਹੀ ਬਰਸਾਤ ਹੁੰਦੀ ਨਾ, ਅੱਗੇ ਨਿਕਾਸ ਹੀ ਹੈ ਨੀਗਾ, ਪਾਣੀ ਲੰਘਦਾ ਹੀ ਨੀਗਾ, ਪਾਣੀ ਇਕੱਠਾ ਹੋ ਜਾਂਦਾ, ਹਫ਼ਤਾ ਹਫ਼ਤਾ ਖੜਾ ਰਹਿੰਦਾ ਪਾਣੀ। ਤੇ ਇਹਦਾ ਕੋਈ ਹੱਲ ਕੋਈ ਪ੍ਰਸ਼ਾਸਨ ਤੋਂ ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਸਾਡਾ ਵੀ ਕੋਈ ਹੱਲ ਕੀਤਾ ਜਾਵੇ ਪਾਣੀ ਦਾ।
ਪਾਣੀ ਦਾ ਨਿਕਾਸ ਨਾ ਹੋਣ ਕਰਕੇ ਕਿੰਨਾ ਕੁ ਪਾਣੀ ਜਿਹੜਾ ਆਸ-ਪਾਸ ਪਿੰਡਾਂ 'ਚ ਫੈਲ
ਆਸ-ਪਾਸ ਤੁਸੀਂ ਲਾ ਲਓਗੇ ਫਸਲਾਂ ਆਮ ਜਿਹੜੀਆਂ ਨੀਵੀਆਂ ਫਸਲਾਂ ਸਾਰੀਆਂ ਡੁੱਬੀਆਂ ਪਈਆਂ। ਪਿੰਡ ਦੇ ਆਲੇ ਦੁਆਲੇ ਦੇਖ ਲਓ, ਘੱਟੋ ਘੱਟ ਦੋ ਢਾਈ ਸੌ ਕਿੱਲਾ ਜਿਹੜਾ ਡੁੱਬਿਆ ਪਿਆ ਆ। ਤੇ ਉਹ ਸਾਰੇ ਇੱਥੇ ਬੰਦੇ ਡਾਉਣ ਹੀ ਜਾਣੇ ਆ ਜਿੰਨੇ ਵੀ ਆ, ਸਾਰੇ ਕਿਹੜੇ ਠੇਕੇ ਤੇ ਪੈਲੀ ਲਾਈ ਆ।
ਜਿਹੜਾ ਇਹ ਜਿਹੜਾ ਪਾਣੀ ਆਉਂਦਾ ਹੈ, ਕਿਸ ਤਰ੍ਹਾਂ ਪਾਣੀ ਇੱਥੇ ਪਹੁੰਚ ਕਰਦਾ?
ਪਹੁੰਚ ਭਾਜੀ ਇਹ ਨਦੀ ਦੇ ਰਾਹੀਂ ਹੁੰਦਾ, ਬਈ ਬਈ ਹੁੰਦੀ ਸਾਡੇ ਪਿੰਡੋਂ, ਸਾਡੇ ਪ- ਅ, ਪਿੰਡ ਦੇ ਨਾਲ ਹੀ, ਤੇ ਉਹ ਬਈ ਦਾ ਫਿਰ ਪਾਣੀ ਆ ਕੇ ਖਿੱਲਰ ਜਾਂਦਾ ਅੱਗੇ ਸਾਰੇ।
ਕੀ ਮੰਗ ਕਰਦੇ?
ਮੰਗ ਇਹੀ ਆ ਕਿ ਇਹਦੀ ਸਫਾਈ ਕੀਤੀ ਜਾਵੇ ਜਿਹੜੇ ਨਾਲੇ ਆ, ਤੇ ਜਾਂ ਪੁਲੀਆਂ ਜਿਹੜੀਆਂ ਅੱਗੇ ਵੱਡੀਆਂ ਕੀਤੀਆਂ ਜਾਣ ਜਿਹੜੀਆਂ ਪਰਲੇ ਪਾਸੇ ਰੋਡ ਤੇ ਆ।
ਜਿਹੜਾ ਪਿਛਲੇ ਪਿੰਡ ਦੀ
ਉਦੋਂ ਤਾਂ ਭਾਜੀ ਉਦੋਂ ਤਾਂ ਫਸਲ ਹੀ ਮਰ ਗਈ ਸੀ ਸਾਰੇ ਪਿੰਡ ਦੀ, ਉਦੋਂ ਤਾਂ ਕਿਸੇ ਨੇ ਪੁੱਛਿਆ ਹੀ ਹਾਲ ਹੀ ਨਹੀਂ ਪੁੱਛਿਆ ਆਣ ਕੇ ਸਾਡਾ। ਉਦੋਂ ਤਾਂ ਪਾਣੀ ਸੀਗਾ ਘੱਟੋ ਘੱਟ ਸਾਢੇ ਤਿੰਨ ਫੁੱਟ ਤੋਂ ਚਾਰ ਫੁੱਟ ਪਾਣੀ ਸੀਗਾ ਫਸਲਾਂ ਦੇ ਵਿੱਚ।
ਪੁਲੀਆਂ ਨੇ
ਤੇ ਪੁਲੀਆਂ, ਇੱਕ ਪੁਲੀ ਕੋਈ ਵੀ ਨਹੀਂ, ਇੱਕ ਛੋਟੀ ਜਿਹੀ ਪੈਪ ਜਿਹਾ ਆਇਆ, ਉਹਦੇ ਵਿੱਚ ਵੀ ਪਾਣੀ ਕਿੰਨਾ ਕੁ ਜਾਣਾ ਸੀ ਪਈ।
ਪਾਣੀ ਦੇ ਨਿਕਾਸ ਵਾਸਤੇ ਕੀ ਮੰਗ ਕਰਦੇ ਹੋ?
ਪਾਣੀ ਦੇ ਨਿਕਾਸ ਵਾਸਤੇ ਸਾਡੀ ਤੇ ਇਹ ਬੇਨਤੀ ਆ ਕਿ ਸਾਰਾ ਜਿੰਨਾ ਵੀ ਆ ਪੁਲੀਆਂ ਪੈ ਜਾਣ, ਚਾਰ ਪੰਜ ਪੁਲੀਆਂ ਬਣ ਜਾਣ ਤੇ ਆ ਨਾਲਾ ਜਿਹੜਾ ਸਾਰਾ ਸਾਫ਼ ਹੋ ਜੇ। ਇਹ ਸਰਕਾਰ ਅੱਗੇ ਅਸੀਂ ਤੇ ਇਹ ਬੇਨਤੀ ਕਰਦੇ ਹਾਂ।
ਜਿਹੜਾ ਇਹ ਨਿਕਾਸੀ ਨਾਲਾ ਹੈਗਾ, ਕਿੰਨਾ ਕੁ ਡੂੰਘਾ ਹੈਗਾ?
ਇਹ ਤਾਂ ਭਾਈ ਘੱਟੋ ਘੱਟ ਵੀ ਦਸ ਫੁੱਟ ਡੂੰਘਾ ਹੋਣਾ ਆ, ਪਰ ਇਹਦੀ ਸਫਾਈ ਹੈ ਨਹੀਂ।
ਜਦ ਜਦ ਕਿ ਵੀਹ ਫੁੱਟ ਡੂੰਘਾ।
ਹਾਂ, ਇਹਦੀ ਸਫਾਈ ਕਿਸੇ ਪਾਸੇ ਵੀ ਹੈ ਨਹੀਂ। ਲੋਕਾਂ ਨੇ ਆਲੇ ਦੁਆਲੇ ਵਿੱਚੋਂ ਸਿੱਟੇ ਹੋਏ ਮ- ਕਚਰਾ ਸਿੱਟਿਆ, ਕਿਸੇ ਨੇ ਕੋਈ ਦਰਖਤ ਲਾਏ ਆ, ਕੋਈ ਕੁਝ ਲਾਇਆ। ਇਹ ਤਾਂ ਹੁਣ ਸਰਕਾਰ ਹੀ ਕਰ ਸਕਦੀ ਆ, ਜੇ ਕੋਈ ਬੰਦਾ ਆਮ ਬੰਦਾ ਤੇ ਇਹਨੂੰ ਕਰ ਹੀ ਨਹੀਂ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਸਾਡੇ ਪਿੰਡ ਪਹੁੰਚੇ ਆਣ ਕੇ। ਸਾਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਇੱਦਾਂ ਦਾ ਮਤਲਬ ਕਿ ਸਾਡੇ ਕੰਮ। ਪਹਿਲੀ ਗੱਲ ਤਾਂ ਸਾਡੇ ਮਤਲਬ ਕਿ ਪਿੰਡ ਦੇ ਵਿੱਚ ਪਾਣੀ ਦੀ ਨਿਕਾਸ ਦੀ ਮਤਲਬ ਕਿ ਬੜੀ ਪ੍ਰੋਬਲਮ ਹੈ, ਕਿਉਂਕਿ ਪਿੰਡ ਦੇ ਦੋਨਾਂ ਪਾਸੇ ਪਾਣੀ ਹੈ, ਇੱਧਰੋਂ ਪਾਣੀ ਉੱਧਰੋਂ ਪਾਣੀ। ਸਾਡੇ ਬੱਚੇ ਨੇ ਤੇ ਬੱਚੇ ਖੇਡਦੇ ਨੇ, ਸਾਨੂੰ ਬੱਚਿਆਂ ਨੂੰ ਮਤਲਬ ਕਿ ਡਰ ਲੱਗਦਾ ਕਿ ਇੰਨੀਆਂ ਦੁਰਘਟਨਾ ਹੁੰਦੀਆਂ ਨੇ। ਅਸੀਂ ਅੱਜ ਦੇਖਦੇ ਰਹਿੰਦੇ ਹਾਂ ਟੀਵੀਆਂ ਦੇ ਵਿੱਚ ਕਿ ਬਹੁਤ ਮਤਲਬ ਕਿ ਘਟਨਾ ਹੁੰਦੀਆਂ ਨੇ, ਬੱਚਾ ਡੁੱਬ ਗਿਆ, ਬੱਚਾ ਰੁੜ ਗਿਆ। ਇਹ ਮਤਲਬ ਇਸ ਕਰਕੇ ਸਾਨੂੰ ਬਹੁਤ ਖਤਰਾ ਰਹਿੰਦਾ। ਸਾਡੇ ਪਿੰਡ ਦੇ ਵਿੱਚ ਚਾਰ ਚੁਫੇਰੇ ਪਾਣੀ ਰਹਿੰਦਾ, ਕਿਉਂਕਿ ਸਾਨ ਅਸੀਂ ਇੱਕ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਕਿ ਸਾਡਾ ਇੱਕ ਤੇ ਨਾਲਾ ਜਿਹੜਾ ਸਾਫ਼ ਕੀਤਾ ਜਾਵੇ। ਇਹ ਬਹੁਤ ਮਤਲਬ ਕਿ ਇੱਥੇ ਬੂਟੀ ਹੈ ਜਾਂ ਬੜਾ ਗੰਦ ਮਤਲਬ ਦਰਖਤ ਨੇ ਬਹੁਤ ਨੇ। ਅਸੀਂ ਬੜਾ ਮਤਲਬ ਕਿ ਇਹ ਤੋਂ ਦੁਖੀ ਹਾਂ ਇਸ ਵਕਤ। ਪਿੰਡ ਸਾਡਾ ਮਤਲਬ ਪੂਰਾ ਡੁੱਬ ਜਾਂਦਾ ਪਾਣੀ ਮ- ਤਿੰਨ ਦਿਨ।
ਇਹ ਕਿੰਨੇ ਸਮੇਂ ਤੋਂ ਇਹ ਨਿਕਾਸੀ ਨਾਲਾ ਇਸੇ ਤਰ੍ਹਾਂ ਹੀ ਚੱਲਦਾ ਪਿਆ ਵਾ ਔਰ ਕਿੰਨਾ ਕੁ ਲੰਬਾ ਨਿਕਾਸੀ
ਇਹ ਆਹੀ ਤਾਂ ਮਤਲਬ ਕਿ ਕਾਫੀ ਚਿਰ ਤੋਂ ਦੇ ਮੈਂ ਮੈਂ ਤਾਂ ਪੰਦਰਾਂ ਸਾਲ ਤੋਂ ਮੈਂ ਦੇਖ ਰਿਹਾ ਮੈਂ ਇਹੋ ਹੀ। ਸਾਡੇ ਇੱਕ ਆਹ ਦੇਖੋ ਪਿੱਛੇ ਵੀ ਤੁਹਾਨੂੰ ਦਿਖਾਉਂਦੇ ਆ, ਉੱਥੇ ਸਾਡੇ ਇੱਕ ਪੁਲ, ਪਹਿਲਾਂ ਪੁਲ ਹੁੰਦਾ ਸੀ ਪਿੰਡ ਦਾ ਜਿਹੜਾ ਮਤਲਬ ਕਿ ਪਹਿਲਾਂ ਪਿੰਡ ਉਹੀ ਹੁੰਦਾ ਸੀ। ਇਹ ਤਾਂ ਬਹੁਤ ਡੂੰਘੇ ਹੁੰਦੇ ਜਿੱਥੇ ਆਪਾਂ ਅੱਜ ਇਸ ਵੇਲੇ ਖੜ੍ਹੇ ਹਾਂ।
ਇਹ ਬਹੁਤ ਡੂੰਘਾ ਹੁੰਦਾ ਹੈ। ਉਹ ਪੁਲ ਵੀ ਦੇਖੋ, ਪੁਲ ਬਿਲਕੁਲ ਮਤਲਬ ਲੋਕਾਂ ਨੇ ਵੀ ਬੰਦ ਕਰ, ਲੋਕਾਂ ਦੀ ਵੀ ਗਲਤੀ ਹੈਗਾ, ਅਸੀਂ ਮੰਨਦੇ ਹਾਂ, ਲੇਕਿਨ ਪ੍ਰਸ਼ਾਸਨ ਨੂੰ ਆਪਾਂ ਕਹਿਣ ਦੇ ਬਾਵਜੂਦ ਵੀ ਅਸੀਂ ਬੜੀ ਵਾਰੀ ਕਹਿ ਚੁੱਕੇ ਹਾਂ ਕਿ ਸਾਡਾ ਨਾਲਾ ਸਾਫ਼ ਕਰਾ ਦਿਓ, ਸਾਡਾ ਨਾਲਾ ਸਾਫ਼ ਕਰਾ ਦਿਓ, ਸਾਨੂੰ ਪੁਲੀਆਂ ਪਾ ਦਿਓ, ਸਾਡੇ ਘੱਟੋ ਘੱਟ ਦੋ ਪੁਲੀਆਂ ਸਾਡੀਆਂ ਪੈ ਜਾਣ ਮੇਨ ਜੀਟੀ ਰੋਡ ਤੇ, ਤੇ ਸਾਡੇ ਪਾਣੀ ਦੀ ਥੋੜ੍ਹੀ ਜਿਹੀ ਪ੍ਰੋਬਲਮ ਘੱਟ ਸਕਦੀ। ਅਸੀਂ ਇਹ ਨਹੀਂ ਕਹਿੰਦੇ ਪੂਰੀ ਘਟੇਗੀ, ਪੂਰੀ ਨਹੀਂ ਘੱਟ ਸਕਦੀ, ਲੇਕਿਨ ਥੋੜ੍ਹਾ ਸਾਨੂੰ ਫਰਕ ਪੈ ਸਕਦਾ ਸਾਡੇ ਪਿੰਡ ਦੇ ਵਿੱਚ।
ਇਹ ਜਿਹੜਾ ਪਾਣੀ ਆਉਣ ਦਾ ਕਾਰਨ ਸਭ ਤੋਂ ਵੱਡਾ ਕੀ ਹੈਗਾ?
ਪਾਣੀ ਇਹੋ ਹੀ ਇੱਕ ਮਤਲਬ ਕਿ ਸਭ ਤੋਂ ਵੱਡਾ ਹੈ ਕਿ ਪਾਣੀ ਦੇ ਜਦੋਂ ਪਿੱਛੋਂ ਆਉਂਦਾ, ਪਿੰਡ ਦੇ ਵਿੱਚ ਹੈ ਹੀ ਪਹਿਲਾਂ, ਪਹਿਲੀ ਗੱਲ ਤਾਂ ਪਿੰਡ ਦੇ ਹੈ ਹੀ ਹੈ, ਲੇਕਿਨ ਜਦੋਂ ਪਿੱਛੋਂ ਪਾਣੀ ਆਉਂਦਾ ਸਾਰਾ ਜਿਹੜਾ ਇੱਥੇ ਇਕੱਠਾ ਹੋ ਜਾਂਦਾ। ਇੱਕ ਪਾਣੀ ਆਉਂਦਾ ਜਦੋਂ ਸੜਕ ਮੇਨ ਜੀਟੀ ਰੋਡ ਉੱਚਾ ਹੋ ਗਿਆ, ਉਹਦੇ ਵਿੱਚ ਪੁਲੀਆਂ ਨਾ ਪੈਣ ਕਰਕੇ ਸਾਡਾ ਪਿੰਡ ਜਿਹੜਾ ਪਾਣੀ ਦੀ ਮਾਰ ਵਿੱਚ ਹੇਠਾਂ ਜਿਹੜਾ ਆ ਜਾਂਦਾ। ਹੁਣ ਤੁਸੀਂ ਦੇਖਿਓ ਜੇ ਜੇ ਦੋ ਬਾਰਿਸ਼ਾਂ ਹੋਰ ਪੈ ਗਈਆਂ, ਜਿੱਥੇ ਇਹ ਪਾਣੀ ਹੁਣ ਇਸ ਵਕਤ ਫੁੱਲ ਹੋਇਆ, ਇਹ ਪਿੰਡ ਦੇ ਵਿੱਚ ਪਾਣੀ ਹੋਣਾ ਸਾਡੇ, ਇਹ ਸਾਡੇ ਰੋਡ ਕਿਸੇ ਤੋਂ ਮਤਲਬ ਅਸੀਂ ਲੰਘ ਨਹੀਂ ਸਕਦੇ ਇੱਥੋਂ। ਇੰਨਾ ਸਾਨੂੰ ਮਤਲਬ ਕਿ ਜੀ ਪਾਣੀ ਦੇ ਵਿੱਚੋਂ ਅਸੀਂ ਮਤਲਬ ਕਿ ਸਾਡਾ ਪਿੰਡ ਮਤਲਬ ਕਿ ਬਹੁਤ ਹੀ ਜ਼ਿਆਦਾ ਸਾਨੂੰ ਪ੍ਰੋਬਲਮ ਆਉਂਦੀ ਪਾਣੀ ਤੋਂ।
ਇਹ ਤਾਂ ਕਹਿਣਾ ਚਾਹੁੰਦੇ ਆ ਵੀ ਇਹ ਨਾਲਾ ਸਾਫ਼ ਹੋਣਾ ਚਾਹੀਦਾ। ਸਾਰੇ ਪਿੰਡ ਦੇ ਚਾਰ ਚੁਫੇਰੇ ਤੇ ਪਾਣੀ ਖਲੋਤਾ ਆ ਤੇ ਪਾਣੀ ਖਲੋਣ ਕਰਕੇ ਅ, ਬਿਮਾਰੀਆਂ ਬਹੁਤ ਜ਼ਿਆਦੀਆਂ, ਲੋਕਾਂ ਨੂੰ ਬੁਖਾਰ ਤੇ ਬਹੁਤ ਜ਼ਿਆਦਾ ਹੋ ਰਹੇ ਆ ਇਹਨਾਂ ਦੇ ਗੰਦੇ ਪਾਣੀ ਨਾਲ, ਤੇ ਇਹ ਨਾਲਾ ਸਾਫ਼ ਹੋਣਾ ਚਾਹੀਦਾ।
ਲੱਗਦਾ ਨਹੀਂ ਕਿ ਜਿਹੜਾ ਇਹ ਪਾਣੀ ਹੈਗਾ ਪਿੰਡ ਦੇ ਵਿੱਚ ਆਸ-ਪਾਸ, ਇਹਦੇ ਨਾਲ ਵਾਟਰ ਸਪਲਾਈ ਦੇ ਪਾਣੀ ਤੇ ਵੀ ਕੀ ਅਸਰ ਅਸਰ ਪੈਂਦਾ ਕਿ ਨਹੀਂ?
ਉੱਥੇ ਪਾਣੀ ਪੈਂਦਾ ਪਿਆ ਸਰ, ਵਾਟਰ ਸਪਲਾਈ ਜਿਹੜੀ ਉਹਦੇ ਪਾਈਪਾਂ 'ਚ ਪਾਣੀ ਪੈ ਗਿਆ, ਪਾਣੀ ਪੀਣ ਵਾਲਾ ਨਹੀਂ ਰਿਹਾ, ਪਾਣੀ ਸਾਰਾ ਗੰਦਾ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹ ਜਿਹੜਾ ਸਾਫ਼ ਹੋਣੀ ਚਾਹੀਦਾ ਨਾਲਾ ਜਿਹੜਾ ਤੇ ਪਾਣੀ ਜਿਹੜਾ ਨਿਕਾਸ ਹੋ ਜਾਏ।
ਇਹ ਕਿੰਨੇ ਚਿਰ ਤੋਂ ਨਾਲਾ ਤੁਸੀਂ ਦੇਖਦੇ, ਕਿੱਥੋਂ ਕਿੱਥੇ ਤੱਕ ਜਾਂਦਾ?
ਇਹ ਨਾਲਾ ਇੱਥੋਂ ਲੈ ਕੇ ਤੇ ਪਿੰਡ ਵਾਲੇ ਪੁਲ ਤੋਂ ਲੈ ਕੇ ਤੇ ਸੜਕ ਤੀਕ ਜਾਂਦਾ ਨਾਲਾ, ਅੱਗੇ ਤੇ ਪੈਲੀਆਂ ਹੀ ਨੇ ਸਾਰੀਆਂ।
ਕੋਈ ਇਹਦਾ ਨਿਕਾਸ ਨਹੀਂ ਹੈਗਾ?
ਨਾ।